ਖੇਤਾਂ ਵਿੱਚ ਕਹੀ ਨਾਲ ਕੰਮ ਕਰਦੇ ਸੀ, ਗੁੱਡਦੇ ਗੁੱਡਦੇ ਸੀ ਥੋੜ੍ਹਾ ਬਹੁਤਾ, ਪਤਾ ਨਹੀਂ ਕਹੀ ਕੋਈ ਖੇਤ ਦੇ ਵਿੱਚ ਡੈਡੀ ਤੋਂ ਰਹਿ ਗਈ, ਉਹ ਕਹੀ ਕੋਈ ਲੱਗਦਾ ਕੋਈ ਚੱਕ ਕੇ ਲੈ ਗਿਆ। ਬਾਕੀ ਦੋ ਥੰਮੀਆਂ ਤੋੜਤੀਆਂ, ਦੇਖੋ ਕਿੱਦਾਂ ਤੋੜਤੀਆਂ। ਆਹ ਦੇਖੋ, ਕੀ ਕਵੇ ਯਾਰ ਲੋਕਾਂ ਨੂੰ। ਆਹ ਦੇ ਥੰਮੀ ਆ ਵੀ ਟੁੱਟੀ ਆ। ਆਹ ਦੇਖੋ, ਆਹ ਪੂਰੀ ਭੋਰੀ ਸਿੱਟੀ ਤੂੰ ਥੰਮੀ, ਦੇਖੋ, ਆਹ ਦੇਖੋ, ਭੋਰੀ ਗਈ ਆ। ਆਹ ਦੇਖੋ। ਤੇ ਲੋ ਜੀ, ਚੁੱਲ੍ਹੇ ਤੇ ਆਪਾਂ ਰੱਖ ਦਿੱਤੇ ਆਲੂ ਤੇ ਅੱਜ ਬਣਨ ਜਾ ਰਹੇ ਜੀ ਆਲੂ ਵਾਲੇ ਪਰੌਂਠੇ। ਇੱਧਰ ਆਟਾ ਗੁੰਨ੍ਹਿਆ ਜਾ ਰਿਹਾ ਏ, ਨਹੀਂ ਐਨੀ? ਤੇ ਐਨੀ ਮੈਂ ਕਹਿੰਦਾ ਉਹ ਗੋਭੀ ਵੀ ਦਿਖਦੀ ਪਈ ਆ, ਆਪਾਂ ਗੋਭੀ ਵਾਲੇ ਨਾ ਵਿੱਚ ਬਣਾ ਲਈਏ।
ਅੱਛਾ, ਹੋਰ ਕੁਛ ਜੀ?
ਹੈਂ? ਨਹੀਂ ਡਾਂਸ ਕਰਦਾ, ਦੇਖੋ, ਨਹੀਂ ਡਾਂਸ ਕਰਦੀ ਸਕੂਲੇ ਏਦਾਂ। ਨਹੀਂ ਕਹਿੰਦਾ ਬੂਆ ਚੱਕੋ ਤੇ ਫੇਸ ਚੱਕੋ। ਵੈਰੀ ਗੁੱਡ, ਡਾਂਸ ਪ੍ਰੈਕਟਿਸ ਕਰ ਰਹੇ ਬੇਟਾ। ਚਲੋ ਜੀ, ਬਿਲਕੁਲ ਹੁਣ ਆਲੂ ਆਪਾਂ ਕੱਢ ਲਏ ਆ ਜੀ। ਲੋ ਜੀ, ਲੋ ਜੀ, ਪਰੌਂਠਾ ਹੋ ਗਿਆ ਰੈਡੀ। ਆਹ ਦੇਖੋ ਜੀ, ਗਰਮਾ ਗਰਮ ਪਰੌਂਠੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਗਾਇਜ਼, ਕਿਵੇਂ ਹੋ ਜੀ? I hope ਸਭ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਲੋ ਜੀ, ਅੱਜ ਦੀ ਸ਼ੁਰੂਆਤ ਹੋ ਗਈ ਜੀ ਵਧੀਆ ਵਧੀਆ ਵਲੌਗ ਦੇ ਨਾਲ। ਤੇ thank you so much ਜਿਹੜਾ ਇੰਨਾ ਤੁਸੀਂ ਵਲੌਗ ਨੂੰ ਪਿਆਰ ਦੇ ਰਹੇ ਆ, ਏਦਾਂ ਹੀ ਆਪਣਾ ਪਿਆਰ ਦਿੰਦੇ ਰਹੋ ਜੀ। ਤੇ ਤੁਸੀਂ ਦੇਖਦੇ ਹੋਣੇ ਮੈਂ ਕੈਪ ਕੂਪ ਲਾਈ ਆ, ਸਿਰ ਤੇ ਬੰਨ੍ਹਿਆ ਹੋਇਆ ਤੇ ਪਰਨਾ ਬੰਨ੍ਹਿਆ ਹੋਇਆ, ਤੇ ਉਹ ਏਦਾਂ ਵਾ ਕਿ ਸਵੇਰੇ ਸਵੇਰੇ ਠੰਡ ਹੁੰਦੀ ਆ ਤੇ ਐਂ ਬੰਨ੍ਹ ਲੈਂਦਾ ਮੈਂ ਸਵੇਰੇ ਸਵੇਰੇ, ਥੋੜ੍ਹਾ ਆਪਣੀ ਵੀ ਥੋੜ੍ਹੀ ਸੇਫਟੀ ਹੋ ਜਾਂਦੀ, ਥੋੜ੍ਹੀ ਹਵਾ ਵੀ ਚੱਲਦੀ ਪਈ, ਠੰਡੀ ਹਵਾ ਚੱਲਦੀ ਪਈ ਆ। ਔਰ ਥੋੜ੍ਹੀ ਦੇਰ ਤੱਕ ਨਹਾ ਧੋ ਕੇ ਫਿਰ ਆਪਾਂ ਬਿਲਕੁਲ ਰੈਡੀ ਹੋ ਜਾਣਾ ਤੇ ਦੇਖਦੇ ਆਂ ਅੱਜ ਦਾ ਵਲੌਗ ਕਿੱਥੇ ਜਾਂਦਾ ਵਾ। ਤੇ ਬਾਕੀ ਐਨੀ ਨੂੰ ਮੈਂ ਕਿਹਾ ਸੀ ਅੱਜ ਪਰੌਂਠੇ ਬਣਾਉਣ ਨੂੰ, ਤੇ ਐਨੀ ਅੱਜ ਦੇਖਦੇ ਪਰੌਂਠੇ ਬਣਾ ਰਹੇ ਆ। ਤੇ ਆਲੂ ਉਲੂ ਰੱਖਿਆ ਤੇ ਸੀ ਆਪਾਂ ਚੁੱਲ੍ਹੇ ਉੱਤੇ। ਬਾਕੀ ਮੈਂ ਵੀਡੀਓ 'ਚ ਤੁਹਾਨੂੰ ਦਿਖਾ ਵੀ ਦਊਂਗਾ। ਤੇ ਮੈਂ ਏਦਾਂ ਹੀ ਆਪਣੇ ਖੇਤਾਂ ਵੱਲ ਘੁੰਮਦਾ ਪਿਆ, ਆਹ ਦੇਖੋ ਜੀ, ਖੇਤਾਂ ਵੱਲ ਘੁੰਮਦਾ ਪਿਆ ਵਾਂ ਤੇ ਥੋੜ੍ਹਾ ਦੇਖ ਆਈਏ, ਖੇਤੀ ਬੰਨੀ ਵੀ ਨਾਲ ਦੀ ਨਾਲ ਦੇਖ ਲੈਣੀ ਚਾਹੀਦੀ ਆ। ਤੇ ਬਾਕੀ ਦੇਖਦੇ ਆ ਵਲੌਗ ਕਿੱਥੇ ਤੱਕ ਜਾਂਦਾ ਵਾ, ਤੇ ਆਪਣਾ ਪਿਆਰ ਜ਼ਰੂਰ ਦਿੰਦੇ ਰਹੋ, ਠੀਕ ਆ ਜੀ। ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਦੇਖਦੇ ਆ ਜੀ। ਤੇ ਲੋ ਜੀ, ਖੇਤਾਂ ਵਿੱਚ ਆਏ ਸੀ, ਡੈਡੀ ਨੇ ਖੇਤਾਂ ਵਿੱਚ ਕਹੀ ਨਾਲ ਕੰਮ ਕਰਦੇ ਸੀ, ਗੁੱਡਦੇ ਗੁੱਡਦੇ ਸੀ ਥੋੜ੍ਹਾ ਬਹੁਤਾ, ਪਤਾ ਨਹੀਂ ਕਹੀ ਕੋਈ ਖੇਤ ਦੇ ਵਿੱਚ ਡੈਡੀ ਤੋਂ ਰਹਿ ਗਈ, ਉਹ ਕਹੀ ਕੋਈ ਲੱਗਦਾ ਕੋਈ ਚੱਕ ਕੇ ਲੈ ਗਿਆ। ਹੁਣ ਡੈਡੀ ਮੈਨੂੰ ਸਵੇਰੇ ਸਵੇਰੇ ਪੁੱਛਦੇ, ਕਹਿੰਦੇ ਕਹੀ ਕਿੱਥੇ? ਮੈਂ ਕਹੀ ਤਾਂ ਤੁਸੀਂ ਲੈ ਗਏ ਸੀ। ਹੁਣ ਡੈਡੀ ਨੂੰ ਯਾਦ ਭੁੱਲ ਕੀ ਹੋਇਆ, ਖੇਤਾਂ 'ਚ ਰੱਖ ਕੇ ਭੁੱਲ ਗਏ ਤੇ ਕੋਈ ਖੇਤ 'ਚੋਂ ਚੱਕ ਕੇ ਲੈ ਗਿਆ। ਤੇ ਆਪਣੇ ਥੋੜ੍ਹਾ ਬਾਲਣ ਜਿਹਾ ਵੀ ਰੱਖਿਆ ਹੋਇਆ ਸੀ, ਉਹ ਵੀ ਕੋਈ ਚੱਕ ਚੁੱਕ ਕੇ ਲੈ ਗਿਆ, ਥੰਮੀ ਤੋੜ ਗਿਆ, ਤੁਹਾਨੂੰ ਦਿਖਾਉਣਾ ਵਾ। ਤੇ ਹੁਣ ਮੈਂ ਵੈਸੇ ਇੱਧਰ ਨੂੰ ਆਇਆ ਸੀ, ਮੈਂ ਕਿਹਾ ਚਲੋ ਆਪਣੇ ਇੱਧਰ ਖੇਤ ਦਾ ਦੇਖਦਾ, ਜਨਰੇਟਰ ਜਨੂਰੇਟਰ ਦੇਖ ਲਈਏ। ਤੇ ਆਹ ਲੋ ਜੀ, ਆਹ ਆਪਣਾ ਲਸਣ ਆ ਜੀ, ਤਰੇਲ ਪਈ ਹੋਈ ਆ। ਤੇ ਦੇਖੋ ਜੀ, ਚਲੋ ਜਨਰੇਟਰ ਤਾਂ I think ਠੀਕ ਹੀ ਆ। ਤੇ ਚਲੋ ਬਾਕੀ ਉੱਧਰ ਦੇਖਦਾ, ਤੁਹਾਨੂੰ ਦਿਖਾਉਣਾ ਕਿ ਥੰਮੀ ਤੋੜ ਦਿੱਤੀ ਹੋਈ ਆ, ਜਾ ਕੇ ਥੰਮੀ ਦੇਖਾਂ ਪਹਿਲਾਂ ਤਾਂ, ਤੇ ਦੇਖੀਏ ਕੀ ਮਾਹੌਲ ਆ। ਤੇ ਏਦਾਂ ਲੋਕੀ ਦੇਖ ਲਓ, ਏਦਾਂ ਦੇ ਕੰਮ ਵੀ ਕਰਦੇ ਆ ਜੀ, ਕੀ ਕਹਿਣਾ, ਲੋਕਾਂ ਦੇ ਅਲੱਗ ਹੀ ਪੰਗੇ ਆ। ਦੱਸੋ ਹੈਂ, ਕੋਈ ਅਕਲ ਕਰੋ, ਕੋਈ ਕੀ ਕਿਹੜੇ ਚੱਕਰ ਕਰ ਰਹੇ, ਕੋਈ ਕੰਮ ਕਾਰ ਕਰ ਲਓ, ਤਾਂ ਤੁਸੀਂ ਐਵੇਂ ਲੋਕਾਂ ਦਾ ਸਮਾਨ ਚੱਕ ਲੈਂਦੇ ਆ, ਸਾਡਾ ਨੁਕਸਾਨ ਜਿਹਾ ਕਰਤਾ। ਚਲੋ ਦੇਖਦੇ ਆ, ਜਾ ਕੇ ਦੇਖਦਾ ਥੰਮੀ ਕਿੰਨੀ ਕੁ ਟੁੱਟ ਗਈ ਆ। ਦੋ ਥੰਮੀਆਂ ਕਹਿੰਦੇ ਟੁੱਟੀਆਂ ਵਾ, ਤੇ ਜਾ ਕੇ ਪਹਿਲਾਂ ਮੈਂ ਥੰਮੀਆਂ ਦੇਖਾਂ ਜਾ ਕੇ।
ਤੇ ਲੋ ਜੀ, ਹਵਾ ਦੇਖੋ, ਠੰਡੀ ਹਵਾ ਚੱਲਦੀ ਪਈ ਆ। ਇੱਕ ਤਾਂ ਸੁੱਕੀ ਠੰਡ ਪੈਂਦੀ ਪਈ ਆ ਤੇ ਉੱਪਰ ਦੀ ਤੁਹਾਨੂੰ ਪਤਾ ਹੀ ਆ ਜੀ ਵੀ ਠੰਡ, ਮੀਂਹ ਨਾ ਪੈਣ ਦੇ ਕਰਕੇ ਖੁਸ਼ਕ ਜ਼ਿਆਦਾ ਹੋਇਆ ਮੌਸਮ। ਤੇ ਚੱਲ ਹੁਣ ਤੁਹਾਨੂੰ ਦਿਖਾਉਣਾ ਕਿ ਆਹ ਦੇਖੋ ਥੰਮੀਆਂ ਕਿੱਦਾਂ ਤੋੜਤੀਆਂ, ਤਾਰਾਂ ਤੂਰਾਂ ਲਾਈਆਂ ਸੀ। ਆਹ ਦੇਖੋ, ਆਹ ਦੇਖੋ, ਦੋ ਥੰਮੀਆਂ, ਵਾਕਈ ਦੋ ਥੰਮੀਆਂ ਤੋੜਤੀਆਂ। ਦੇਖੋ ਕਿੱਦਾਂ ਤੋੜਤੀਆਂ। ਆਹ ਦੇਖੋ, ਕੀ ਕਵੇ ਯਾਰ ਲੋਕਾਂ ਨੂੰ। ਆਹ ਦੇਖ, ਥੰਮੀ ਆ ਵੀ ਟੁੱਟੀ ਆ। ਆਹ ਦੇਖੋ, ਆਹ ਪੂਰੀ ਭੋਰੀ ਸਿੱਟੀ ਤੂੰ ਥੰਮੀ, ਦੇਖੋ, ਆਹ ਦੇਖੋ, ਭੋਰੀ ਗਈ ਆ। ਆਹ ਦੇਖੋ, ਆਹ ਦੇਖੋ ਲੋਕਾਂ ਦੇ ਹਾਲ। ਇੱਧਰ ਡੈਡੀ ਆ ਬੂਟੇ ਵਗੈਰਾ ਥੋੜਾ ਬਹੁਤ ਸਾਫ਼ ਕਰਦੇ ਹੁੰਦੇ ਆ। ਤੇ ਆਹ ਦੇਖ ਲਓ ਹਾਲ। ਬਾਲਣ ਉੱਥੇ ਰੱਖਿਆ ਹੁੰਦਾ ਥੋੜਾ ਬਹੁਤਾ, ਜਿੱਦਾਂ ਸਫੇਦਾ ਡਿੱਗ ਡੁੱਗ ਗਿਆ ਸੀ, ਉਹ ਛਾਂਗ ਛੂੰਗ ਕੇ ਬਾਲਣ ਰੱਖੇ ਹੋਏ ਸੀ, ਉਹ ਵੀ ਉੱਧਰੋਂ ਬਾਲਣ ਬੂਲਣ ਚੱਕ ਚੁੱਕ ਕੇ ਲੈ ਗਏ ਆ ਤੇ ਕਹੀ ਵੀ ਲੈ ਗਏ ਆ। ਬੰਦਾ ਯਾਰ ਕੀ ਕਵੇ, ਮੈਂ ਕਹਿੰਦਾ ਲੋਕਾਂ ਦਾ ਇੰਨਾ ਬੁਰਾ ਹਾਲ ਹੋ ਚੁੱਕਾ, ਇੰਨਾ ਬੁਰਾ ਹਾਲ ਹੋ ਗਿਆ ਵਾ। ਤੇ ਕੀ ਇੱਕ ਬਾਲਣ ਦਾ ਕਿਤੇ ਕਹੀ ਤੱਕ ਨਹੀਂ ਛੱਡੀ। ਚਲੋ ਇੱਕ ਚੀਜ਼ ਕਹੀ ਕੀ, ਕਿੰਨੇ ਕੁ ਦੀ ਕਹੀ ਆ ਜਾਂਦੀ ਹੈ, ਸਸਤੀ ਕਹੀ ਹੈ ਕੋਈ, ਇੰਨੀ ਮਹਿੰਗੀ ਵੀ ਹੈ ਨਹੀਂ। ਪਤਾ ਨਹੀਂ ਕੀ ਲੋਕਾਂ ਦੇ ਕੰਮ ਆ, ਅਜੀਬ ਹੀ ਕੰਮ ਆ। ਤੇ ਚਲੋ ਇੱਕ ਵਾਰੀ ਦੇਖਦਾ ਮੈਂ ਵੀ, ਮੈਂ ਕਿਹਾ ਚਲੋ ਦੇਖਦਾ ਵਾਂ ਕਿੱਥੇ ਰਹਿ ਨਾ ਗਈ ਹੋਵੇ, ਪਰ ਇੱਥੇ ਤੁਸੀਂ ਆਪ ਹੀ ਦੇਖ ਲਓ, ਕੁਛ ਨਹੀਂ। ਇੱਧਰ ਕਿੰਨਾ ਬਾਲਣ ਪਿਆ ਸੀ, ਆਪਾਂ ਏਦਾਂ ਹੀ ਸਾਫ਼ ਸੂਫ ਕਰਕੇ ਏਦਾਂ ਹੀ ਬਾਲਣ ਰੱਖਿਆ ਹੋਇਆ ਸੀ। ਕਿੱਡੇ ਮੋਟੇ ਮੋਟੇ ਬਾਲਣ ਸੀਗਾ ਦੇਖੋ। ਆਹੀ ਦੋ ਚਾਰ ਰਹਿ ਗਏ ਆ। ਤੇ ਇੱਥੇ ਪੂਰਾ ਇੱਧਰ ਢੇਰ ਲੱਗਾ ਹੋਇਆ ਸੀ ਉੱਥੇ ਪੂਰਾ, ਆਹੀ ਰਹਿ ਗਏ ਬਸ ਦੋ ਚਾਰ, ਬਾਕੀ ਸਭ ਲੈ ਗਏ। ਕੀ ਕਵੇ ਬੰਦਾ, ਹੈਂ? ਦੇਖ ਲਓ ਆਹ ਹਾਲ, ਆਹ ਹਾਲ ਆ ਲੋਕਾਂ ਦੇ, ਇਹ ਹਾਲ, ਇੱਧਰ ਇਹ ਹਾਲ ਵੀ ਹੁੰਦੇ ਲੋਕਾਂ ਦੇ। ਤੇ ਜਾਂ ਛਾਪੇ ਛੱਡੇ ਮਾੜੇ ਮੋਟੇ ਆ ਦੇਖੋ, ਵੱਢ ਵੁੱਢ ਕੇ ਲੈ ਗਏ। ਦੇਖੋ ਜੀ, ਏਦਾਂ ਕੰਮ ਆ ਲੋਕਾਂ ਦੇ। ਤੇ ਇਸ ਕਰਕੇ ਤੁਸੀਂ ਵੀ ਆਪਣਾ ਸਮਾਨ ਸਮੂਨ ਦਾ ਧਿਆਨ ਨੂੰ ਰੱਖਿਆ ਕਰੋ, ਜਿਹੜੇ ਜ਼ਿਮੀਂਦਾਰ ਭਾਈ ਆਪਣੇ ਜਾਂ ਕਿੱਦਾਂ ਵੀ ਆ, ਜਿਹੜੇ ਵੀ ਆ ਜ਼ਿਮੀਂਦਾਰੀ ਕਰਦੇ ਆ, ਆਪਣਾ ਸਮਾਨ ਸਮੂਨ ਧਿਆਨ ਤੋਂ ਰੱਖੋ, ਨਿਗਾਹ ਨੁਗਾ ਰੱਖੋ। ਆਹ ਤਾਰਾਂ ਤੋੜ ਕੇ ਦੇਖੋ ਇੱਧਰ ਵੀ, ਐਂ ਦੀ ਵੀ ਲੰਘੇ ਤਾਰਾਂ, ਇੱਧਰ ਬਾਗਲਾ ਕਿਤੇ, ਇੱਧਰ ਵੀ ਤਾਰਾਂ ਤੋੜ ਗਿਆ ਦੇਖੋ। ਆਹ ਹਾਲ ਆ ਲੋਕਾਂ ਦਾ। ਤੇ ਚਲੋ ਹੁਣ ਕੀ ਕਹਿ ਸਕਦੇ ਆ, ਕੀ ਕਰਨਾ ਹਨਾ। ਤੇ ਚਲੋ ਮਾਲਕ ਠੀਕ ਰੱਖੇ, ਜੋ ਹੈਗਾ ਮਾਲਕ, ਮਾਲਕ ਸਹਾਰੇ ਹੀ ਆ। ਹੋਰ ਕੀ ਕਹਿ ਸਕਦੇ ਆਪਾਂ। ਤੇ ਆਹ ਸਾਡੇ ਸਫੇਦੇ ਆ ਜੀ, ਇੱਧਰ ਵੀ ਉਹ ਦੇਖੋ ਜੀ, ਇੱਧਰ ਵੀ ਆਪਣੇ ਬਿਲਕੁਲ ਹੈ ਨਹੀਂ ਕਹੀ। ਮੈਂ ਦੇਖਦਾ ਪਿਆ ਸੀ, ਮੈਂ ਚਲੋ ਦੇਖ ਲੈਣਾ ਕਹੀ ਹੈ ਕਿ ਨਹੀਂ ਹੈਗੀ, ਬਟ ਹੈ ਨਹੀਂ ਕਹੀ ਕੋਈ, ਤੇ ਕੋਈ ਲੈ ਗਿਆ, ਹੁਣ ਕੀ ਕਰਨਾ। ਚਲੋ ਉਧਰ ਨਿਧੀ ਆ ਗਈ ਹੈ। ਹਾਂਜੀ, ਉਹ ਦੇਖੋ ਨਿਧੀ ਆ ਗਈ, ਨਿਧੀ।
ਨਿਧੀ, ਕੀ ਕਹਿਣਾ? ਆ ਗਿਆ ਮੈਂ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਹਾਂਜੀ ਨਿਧੀ, ਰੁਕੋ। ਨਿਧੀ, ਕੀ ਕਹਿਣਾ? ਉਹ ਪਾਪਾ ਹੀ ਆ। ਨਿਧੀ, ਕੀ ਕਹਿਣਾ? ਹਨੂਮਾਨ ਜੀ। ਨਿਧੀ, ਹੁਣ ਤੂੰ ਦੌੜ ਪਿਆ।
ਹੌਲੀ ਹੌਲੀ ਚੱਲ।
ਹੈ ਓਏ, ਨਹੀਂ, ਸਾਡੀ ਚੋਰੀ ਹੋ ਗਈ ਹੈ ਲੀਨੋ। ਚੋਰੀ ਹੋ ਗਈ ਉਹਦੇ ਨਾਲ ਤਾਂ ਕਹੀ ਦਾਦੂ ਦੀ ਕਹੀ ਲੈ ਗਏ।
ਅੱਗੇ ਦੇਖ।
ਦਾਦੂ ਦੀ ਕਹੀ ਲੈ ਗਏ ਆ। ਓਏ, ਦਾਦੂ ਦੀ ਕਹੀ ਲੈ ਗਏ। ਤੇ ਲੋ ਜੀ, ਚੁੱਲ੍ਹੇ ਤੇ ਆਪਾਂ ਰੱਖ ਦਿੱਤੇ ਆਲੂ ਤੇ ਅੱਜ ਬਣਨ ਜਾ ਰਹੇ ਜੀ ਆਲੂ ਵਾਲੇ ਪਰੌਂਠੇ, ਕਿਉਂਕਿ ਚੁੱਲ੍ਹੇ ਤੇ ਨਾ ਜਲਦੀ ਹੋ ਜਾਂਦੇ। ਦੇਖੋ, ਆਹ ਦੇਖੋ ਆਲੂ, ਤੇ ਨਵੇਂ ਆਲੂ ਆ। ਤੇ ਲੋ ਜੀ, ਬਸ ਅੱਜ ਖਾਵਾਂਗੇ ਗਰਮਾ ਗਰਮ ਪਰੌਂਠੇ। ਇੱਧਰ ਆਟਾ ਗੁੰਨਿਆ ਜਾ ਰਿਹਾ ਨਹੀਂ ਆਣੀ ਤੇ ਯਾਨੀ ਮੈਂ ਕਹਿੰਦਾ ਉਹ ਗੋਭੀ ਵੀ ਦਿਖਦੀ ਪਈ, ਆਪਾਂ ਗੋਭੀ ਵਾਲੇ ਨਾ ਵਿੱਚ ਬਣਾ ਲਈਏ।
ਅੱਛਾ, ਹੋਰ ਕੁਛ ਜੀ?
ਹੈਂ?
ਨਹੀਂ।
ਅੱਜ ਆਲੂ ਵਾਲੇ ਪਰੌਂਠੇ ਬਣਾਉਣੇ ਕਹਿੰਦੇ ਸਿਰਫ। ਆਲੂ ਤੁਹਾਨੂੰ ਦਿਖਾਤੇ ਆ ਕਿ ਉਹ ਚੁੱਲ੍ਹੇ ਤੇ ਰੱਖ ਦਿੱਤੇ ਆ।
ਉਹ ਮੈਂ ਰੱਖ ਦਿੱਤੇ, ਮੈਂ ਕਿਹਾ ਜਲਦੀ ਹੋ ਜੂਗੇ ਤੇ ਮੇਰਾ ਗਲਾ ਖਰਾਬ ਹੋ ਗਿਆ ਮੈਨੂੰ ਲੱਗਦਾ।
ਤੇ ਚਲੋ, ਬਾਕੀ ਫੇਰ ਤਿਆਰ ਹੁੰਦੇ ਪਏ ਉਹਦੀ ਵੀਡੀਓ ਬਣਾਵਾਂਗੇ ਆਪਾਂ, ਤੇ ਨਾਲ ਨਾਲ ਤੁਸੀਂ ਵੀ ਸਾਡਾ ਇੰਜੋਏ ਕਰੋ ਜੀ।
ਸੰਡੇ।
ਹਾਂ, ਸੰਡੇ ਇੰਜੋਏ ਕਰੋ।
ਸੰਡੇ ਸ਼ਡਿਊਲ। ਪਹਿਲਾਂ ਤਾਂ ਅਸੀਂ ਉੱਠੇ ਕਿੰਨੇ ਵਜੇ?
ਹਾਂ, ਮੈਂ ਨਹੀਂ ਲੇਟ ਉੱਠੇ ਆ।
ਐ ਨਹੀਂ ਲੇਟ ਉੱਠੇ ਤੁਸੀਂ?
ਹਾਂ, ਮੈਂ ਜਲਦੀ ਉੱਠਦਾ ਵਾਂ, ਐ ਨਹੀਂ ਲੇਟ।
ਕਿੰਨੇ ਵਜੇ ਕਿੰਨੇ ਵਜੇ?
ਮੈਂ ਉੱਠ ਜਾਂਦਾ 6 ਵਜੇ।
ਹੁਣ ਕਿੰਨੇ ਵਜੇ ਉੱਠੇ?
ਉਹ ਤਾਂ ਫਿਰ ਦੁਬਾਰਾ ਤੋਂ ਲੰਮਾ ਪੈ ਗਿਆ ਫਿਰ ਮੈਂ।
ਅੱਛਾ, ਫਿਰ ਕਿੰਨੇ ਵਜੇ ਉੱਠੇ?
ਮੈਂ ਜਾਗ ਗਿਆ ਸੀ, ਮੈਂ ਜਾਗ ਗਿਆ ਬਿਲਕੁਲ।
ਅੱਛਾ, ਉਹ ਤਾਂ ਫਿਰ ਮੈਂ ਵੀ
ਤੇ ਮੈਂ ਆਪ ਕਿਹਾ ਪਰੌਂਠੇ ਖਾਣੇ ਸੀ ਨਾ ਜਲਦੀ ਜਲਦੀ, ਤਾਂ ਹੀ ਠਾ ਲੈਣਾ ਸੀ ਤੁਹਾਨੂੰ।
ਉਹ ਤਾਂ ਮੈਂ ਆਪ ਹੀ 4 ਵਜੇ ਉੱਠ ਕੇ ਮੈਂ ਵੀ ਸੌਂ ਗਈ ਸੀ ਦੁਬਾਰਾ ਫਿਰ।
ਅੱਛਾ, ਹੋਰ ਨਹੀਂ ਕੋਈ?
ਤੇ ਹੁਣ ਕਿੰਨੇ
ਪਰੌਂਠੇ ਤਾਂ ਲੇਟ ਬਣਨ ਲੱਗੇ ਨਾ।
ਹੁਣ ਕਿੰਨੇ ਨਹੀਂ, ਤੁਸੀਂ ਕਿੰਨੇ
8 ਵੱਜ ਗਏ ਆ, 8। ਮੈਂ ਤਾਂ ਉੱਠ ਗਿਆ ਸੀ ਬਿਲਕੁਲ 6:30, 7 ਵਜੇ ਉੱਠ ਗਿਆ ਸੀ।
ਅੱਛਾ। ਨਿਧੀ ਨੇ ਕਿਹਨੂੰ ਉਠਾ ਲਿਆ ਫਿਰ? ਹੈਂ?
ਤੇ ਚਲੋ ਹੁਣ ਬਹੁਤੀ ਗੱਲਾਂ ਨਹੀਂ ਕਰਨੀਆਂ, ਜਲਦੀ ਜਲਦੀ ਬਣਾਓ ਜੀ, ਫਿਰ ਖਾਂਦੇ ਆ। ਚਲੋ ਲੋ ਜੀ, ਨਿਧੀ ਪਿਆ ਹੈ ਤਾਂ ਲੰਮੇ। ਨਿਧੀ, ਉੱਠ ਜਾ ਫਿਰ। ਦੁੱਧ ਪੀ ਰਿਹਾ? ਤੇ ਹੈਲੋ ਕਰ ਦੇ ਵੀ ਸਾਰਿਆਂ ਨੂੰ, ਹਾਏ ਕਰ ਦੇ, ਹਾਏ। ਚਲੋ ਪੀ ਲਓ ਦੁੱਧ ਫਿਰ। ਆ ਨਿਧੀ ਛੁੱਟੀ ਆ। ਦੇਖੋ ਨਾਲ ਨਾ ਬੁੱਕ ਨਾਲ ਹੀ ਰੱਖੀ ਹੈ, ਕਹਿੰਦੇ ਆਪਾਂ ਪੜ੍ਹਨਾ। ਨਿਧੀ ਉੱਠ ਗਿਆ ਹੁਣ ਨੂੰ? ਦੁੱਧ ਪੀ ਲਿਆ? ਹਾਂ, ਦੁੱਧ ਪੀ ਲਿਆ ਬੇਟਾ। ਉੱਠ ਗਿਆ ਬੇਟਾ? ਚਾ ਨਹੀਂ, ਬਾਹਰ ਚੱਲੇ ਘੁੰਮਣ ਦਾਦੇ ਹੀ ਯਾਰ।
ਟੋਪੀ ਪਾਓ।
ਐ ਤਾਂ ਮੇਰਾ ਮੂਡ ਹੈ ਨਹੀਂ।
ਟੋਪੀ ਪਾ ਲਓ।
ਹਾਂ, ਚਲੋ, ਚਲੋ, ਚਲੋ। ਤੇ ਲੋ ਜੀ, ਪਰੌਂਠਿਆਂ ਵਾਸਤੇ ਮਟੀਰੀਅਲ ਤਿਆਰ ਹੋ ਰਿਹਾ ਵਾ। ਐਨ ਜਿਹੜੇ ਵੱਡੇ ਵੱਡੇ ਕੱਢ ਦੋ ਵਿੱਚ, ਇਹਨੇ ਪਚਰ ਦੇਣੇ ਸਾਰੇ ਆਪ ਹੀ।
ਨਹੀਂ ਜੀ, ਉਹ ਜਿਹੜੀ ਮਿਰਚ ਪਚਰਨੀ ਸੀ, ਉਹ ਮੈਂ ਪਚਰ ਲਈ ਆ। ਪਿਆਜ਼ ਥੋੜੀ ਪਚਰਨੇ।
ਅੱਛਾ, ਪਿਆਜ਼ ਇਹਦੀ ਰੱਖਣੇ ਨਾ।
ਤਾਂ ਹੀ ਤਾਂ ਮੈਂ ਏਦਾਂ ਕੱਟਣ ਡਈ ਛੋਟੇ ਛੋਟੇ।
ਠੀਕ ਆ, ਚਲੋ ਫਿਰ ਬਣਾ ਲਓ ਜਲਦੀ ਜਲਦੀ, ਹੈਂ। ਸੋਨੀ ਦੀ ਡਾਂਸ ਕਰਦੀ। ਨਹੀਂ, ਕਰੋ, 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 ਡਾਂਸ ਕਰੋ।
ਅੱਛਾ, ਮੈਂ ਆਨੀ ਆ, ਚੱਲ।
ਤੇ ਡਾਂਸ ਕਰੋ।
ਨਹੀਂ ਡਾਂਸ ਕਰਦਾ, ਦੇਖੋ, ਨਹੀਂ ਡਾਂਸ ਕਰਦੀ ਸਕੂਲੇ ਇਦਾਂ। ਨਹੀਂ ਕਿੱਦਾਂ ਬੋਲ ਚੱਕੋ ਤੇ ਫੇਸ ਚੱਕੋ। ਵੈਰੀ ਗੁੱਡ, ਡਾਂਸ ਪ੍ਰੈਕਟਿਸ ਕਰ ਰਹੇ ਬੇਟਾ। ਨਹੀਂ ਸਕੂਲੇ ਸਿਖਾਉਂਦੇ ਇਦਾਂ ਨਾ ਨਿਧੀ।
नहीं, आगे दिखा, आगे बताओ।
ਵਾਓ।
फिर?
ਫਿਰ ਨਿਧੀ ਇਹਦਾ ਡਾਂਸ ਦੇ ਰੋ ਨਿਧੀ ਦਾ। ਜੀ ਆਲੂ ਸਾਡੇ ਨੂੰ ਉਬਲਣ ਲੱਗ ਪਏ ਆ, ਬਸ ਹੋਰ ਘੰਟਾ, ਸਹੀ ਗੱਲ, ਘੰਟਾ ਹੋ ਗਿਆ, ਕਾਫੀ ਟਾਈਮ ਹੋ ਗਿਆ।
ਘੰਟਾ ਹੋ ਗਿਆ ਉਹਨਾਂ ਨੂੰ ਰੱਖਿਆ।
ਨਵੇਂ ਆਲੂ ਆ ਵੈਸੇ, ਤਾਂ ਥੋੜਾ ਟਾਈਮ ਲਾ ਗਏ। ਤੇ ਲੋ ਜੀ, ਬਸ ਘੰਟੇ ਤੱਕ ਆਪਣਾ ਮਟੀਰੀਅਲ ਬਸ ਰੈਡੀ ਹੈ ਇੱਕ ਹਿਸਾਬ ਦਾ।
ਬਸ 12 ਵਜੇ ਤੱਕ ਰੈਡੀ।
ਹਾਂ, ਰੈਡੀ ਹੋ ਜਾਣਾ। ਚਲੋ ਜੀ, ਬਿਲਕੁਲ ਹੁਣ ਆਲੂ ਆਪਾਂ ਕੱਢ ਲਏ ਆ ਜੀ। ਲੋ ਜੀ, ਉਹਨਾਂ ਨੇ ਛਿੱਲ ਛੁੱਲ ਕੇ ਬਸ ਮਟੀਰੀਅਲ ਰੈਡੀ ਕਰ ਦੇਣਾ ਵਿੱਚ। ਤੇ ਲੋ ਜੀ, ਆਲੂ ਹੋ ਗਏ ਜੀ ਬਿਲਕੁਲ ਰੈਡੀ ਸਾਡੇ ਜੀ। ਹੋ ਗਏ, ਹੋ ਗਏ, ਇੱਕ ਰਹਿ ਗਿਆ ਬਸ। ਫਿਰ ਚੁੱਲ੍ਹੇ ਤੇ ਜਲਦੀ ਹੋ ਜਾਂਦੇ ਹਨਾ?
ਜਲਦੀ ਕਿੱਥੇ, ਘੰਟਾ
ਪਰ ਇਹ ਥੋੜਾ ਟਾਈਮ ਜ਼ਰੂਰ ਲਾਤਾ, ਜੇ ਗੈਸ ਤੇ ਹੁੰਦਾ, ਗੈਸ ਤੇ ਕਿੰਨਾ ਟਾਈਮ ਲਾਣਾ ਸੀ?
ਗੈਸ ਤੇ ਦੋ ਸੀਟੀਆਂ ਨਾਲ ਹੋ ਜਾਣੇ ਸੀ।
ਨਹੀਂ, ਨਹੀਂ, ਚਲੋ ਵਧੀਆ ਹੋ ਗਿਆ, ਜਿੰਨਾ ਟਾਈਮ ਲੱਗਣਾ ਸੀ, ਹੋ ਹੀ ਜਾਣਾ ਸੀ। ਤੇ ਚਲੋ ਬਾਕੀ ਹੁਣ ਆਪਾਂ ਬਣਾਉਂਦੇ ਵਲੌਗ, ਕਰਦੇ ਕੰਟੀਨਿਊ ਜੀ। ਚਲੋ ਜੀ, ਆਲੂ ਛਿੱਲ ਦਿੱਤੇ ਆ ਜੀ, ਇੰਨੇ ਕੁ ਹੋ ਗਏ ਆਲੂ।
ਸਰਗਮ ਨੇ ਸਾਰੇ ਛਿੱਲੇ।
ਨਹੀਂ, ਮੈਂ ਨਹੀਂ ਛਿੱਲੇ, ਇਹ ਐਨੀ ਨੇ ਤੇ ਮੰਮੀ ਨੇ ਛਿੱਲੇ ਆ।
ਤੁਸੀਂ ਕੀ ਕੀਤਾ?
ਮੈਂ ਨਿਗਰਾਨੀ ਕਰ ਰਿਹਾ, ਨਿਗਰਾਨੀ। ਤੇ ਲੋ ਜੀ, ਹੁਣ ਮੈਂ ਲੈਣ ਚੱਲਾਂ ਦਹੀਂ। ਘਰਦਿਆਂ ਨੇ ਦੱਸਿਆ ਕਿ ਦਹੀਂ ਆਪਾਂ ਜਮਾਇਆ ਨਹੀਂ ਅੱਜ, ਮਿੱਠੂ ਬੋਲਣ ਲੱਗ ਪਿਆ। ਤੇ ਹੁਣ ਮੈਂ ਦਹੀਂ ਲੈਣ ਚੱਲਾਂ ਦੁਕਾਨ ਤੋਂ, ਹੁਣ ਦਹੀਂ ਲਿਆਈਏ, ਉਹ ਮਜ਼ਾ ਫੇਰ ਦਹੀਂ ਦੇ ਨਾਲ ਹੀ ਆ ਪਰੌਂਠੇ ਖਾਣ ਦਾ। ਤੇ ਚਲੋ ਹੁਣ ਜਾ ਕੇ ਪਹਿਲਾਂ ਦਹੀਂ ਲਿਆਵਾਂ, ਤੇ ਚਲੋ ਮੈਂ ਚੱਲਦਾ ਜੀ, ਐਕਟਿਵਾ ਤੇ ਲੈ ਜਾਂਦੇ ਆ ਜੀ। ਦਹੀਂ ਆਪਾਂ ਲਿਆਂਦਾ ਹੁਣ। ਲੋ ਜੀ, ਵੇਰਕਾ ਵਾਲਾ ਦਹੀਂ ਲਿਆਂਦਾ ਆਪਾਂ, ਤਾਂ ਹੁਣ ਦਹੀਂ ਬਣਾਉਂਦੇ ਆ। ਲੋ ਜੀ, ਪਰੌਂਠਾ ਹੋ ਗਿਆ ਰੈਡੀ। ਆਹ ਦੇਖੋ ਜੀ, ਗਰਮਾ ਗਰਮ ਪਰੌਂਠੇ, ਉੱਤੇ ਵੀ ਚੁੱਲ੍ਹੇ ਤੇ ਵੀ ਰੱਖਤਾ ਪਰੌਂਠਾ। ਤੇ ਚਲੋ ਜੀ, ਜਦ ਤੱਕ ਦਹੀਂ ਬਣਦਾ ਤੇ ਫਿਰ ਖਾਂਦੇ ਆ ਬਾਅਦ ਚ ਪਰੌਂਠੇ।
ਕਿੱਦਾਂ ਟੇਸਟ?
ਹੈਂ?
ਟੇਸਟ।
ਟੇਸਟ ਕਰ ਲੈਣ, ਮੰਮੀ ਵਾਲਾ ਟੇਸਟ ਕਰ, ਮੰਮੀ ਲਿਆਓ। ਆਹਾ ਹਾ, ਮਜ਼ਾ ਆ ਗਿਆ।
ਡਿਊਟੀ ਆ ਗਈ।
ਤੇ ਮੈਂ ਮੰਮੀ ਵਾਲਾ ਪਰੌਂਠਾ ਚੱਕ ਲਿਆ, ਖਾ ਲਿਆ, ਟੇਸਟ ਕੀਤਾ, ਵਧੀਆ ਬਣਾਇਆ ਜੀ। ਆਪਣੀ ਹੋ ਗਈ ਪਲੇਟ ਰੈਡੀ ਬਿਲਕੁਲ। ਲੋ ਜੀ, ਦਹੀਂ ਬੂੰਦੀ ਵਾਲਾ ਦਹੀਂ ਆ ਤੇ ਨਾਲ ਆ ਗਏ ਪਰੌਂਠੇ ਗਰਮਾ ਗਰਮ ਬਿਲਕੁਲ। ਦੇਖੋ, ਚੁੱਲ੍ਹੇ ਤੇ ਨਾ ਰੜੇ ਹੋਏ ਪਰੌਂਠੇ ਮਿਲਦੇ ਆ ਪੂਰੇ ਪੂਰੀ ਫੀਲਿੰਗ ਦੇ ਨਾਲ। ਚਲੋ ਜੀ ਗਾਇਸ, ਹੁਣ ਪਹਿਲਾਂ ਆਪਾਂ ਖਾ ਲਈਏ, ਫੇਰ ਕਰਦੇ ਵਲੌਗ ਕੰਟੀਨਿਊ ਜੀ। ਔਰ ਤੁਸੀਂ ਵੀ ਛਕੋ ਜੀ। ਤੇ ਲੋ ਜੀ, ਆਪਣੇ ਖੇਤਾਂ ਤੋਂ ਸਾਗ ਤੋੜਿਆ ਜਾ ਰਿਹਾ ਵਾ। ਤੇ ਲੋ ਜੀ, ਤੋੜ ਲਓ, ਤੋੜ ਲਓ।
देना है ये किसी को।
ਬਿਲਕੁਲ ਬਿਲਕੁਲ, ਸਪੈਸ਼ਲ ਡਿਮਾਂਡ ਆ ਜੀ ਇਹ ਸਾਗ ਦੀ। ਸਾਗ ਤੋੜ ਕੇ ਲੈ ਕੇ ਜਾਣਾ ਕਿਤੇ। ਤੇ ਲੋ ਜੀ, ਸਾਗ ਦੇਖੋ ਜੀ, ਰੌਣਕਾਂ ਲੱਗੀਆਂ ਹੋਈਆਂ ਜੀ ਪੂਰੀਆਂ ਜੀ। ਆਹ ਦੇਖੋ ਜੀ, ਸਾਗ ਹੀ ਸਾਗ। ਕਿ ਨਹੀਂ ਆਣੀ?
ਤਾਂ ਚਲੋ ਤੋੜ ਲਓ ਸਾਗ। ਤਾਂ ਮੈਂ ਇੱਥੇ ਬੈਠਾ ਦੇਖਦਾ। ਲਓ ਜੀ, ਕੁੜੀ ਨੇ ਤੋੜ ਲਿਆ ਸਾਗ ਜੀ। ਤੇ ਬਿਲਕੁਲ ਆਪਣੇ ਬਚਾਅ ਵਿੱਚ ਹੀ ਬਚਾਅ ਆ ਜੀ। ਤੇ ਬਿਲਕੁਲ ਚੰਗੀ ਤਰ੍ਹਾਂ ਕਵਰ ਹੋ ਕੇ ਜਾਇਆ ਕਰੋ ਪੂਰੀ ਤਰ੍ਹਾਂ, ਠੰਡ ਆ। ਠੀਕ ਆ ਜੀ। ਤੇ ਚਲੋ ਜੀ, ਦੇਖੋ ਜੀ, ਆਹ ਦੇਖੋ ਜੀ, ਸਾਡੇ ਇੱਧਰ ਚੋਈ ਰਸਤਾ ਜੀ, ਰੇਤਾ ਹੀ ਰੇਤਾ ਜੀ। ਦੇਖੋ ਉਹ ਦੇਖੋ ਉਧਰ ਸੂਰਜ ਦੇਵ ਦੇਖੋ ਜੀ, ਸੂਰਜ ਦੇਵ ਵੀ ਛਿਪਣ ਵਾਲੇ ਆ ਹੁਣ ਤਾਂ। ਤੇ ਨਾਲੇ ਨਿਧੀ ਦਾ ਕੁਛ ਆਰਡਰ ਕੀਤਾ ਸੀ, ਉਹ ਸਮਾਨ ਉਹ ਵੀ ਲੈਣ ਚੱਲਾਂ, ਉਹ ਫੋਨ ਆਇਆ ਸੀ ਨਾਲ ਨਾਲ, ਉਹ ਵੀ ਲੈ ਆਈਏ ਹਰਿਆਣੇ ਜਾ ਕੇ। ਤੇ ਚਲੋ ਹੁਣ ਚੱਲਦੇ ਆ। ਲਓ ਜੀ। ਲਓ ਜੀ ਸੰਗਤੇ, ਖਾਓ ਗਰਮ ਗਰਮ ਚਾਵਲ, ਨਾਲ ਜੀ ਮਾਂਹ ਛੋਲਿਆਂ ਦੀ ਦਾਲ ਤੇ ਨਾਲ ਹੈਗੀ ਆ ਮਿਰਚ।
ਲੋ ਜੀ ਗਾਇਸ, ਅੱਜ ਦਾ ਬਲੌਗ ਇੱਥੇ ਕਰਦੇ ਐਂਡ। I hope video ਵਧੀਆ ਲੱਗੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ। ਮਿਲਾਂਗੇ ਤੁਹਾਨੂੰ ਨੈਕਸਟ ਨਿਊ ਬਲੌਗ ਦੇ ਨਾਲ ਵੀ ਅਲੱਗ ਲੋਕੇਸ਼ਨ ਤੇ, ਕਿਤੇ ਵੀ ਜਿੱਦਾਂ ਵੀ ਆ ਤੁਸੀਂ ਸਵੀਕਾਰ ਕਰਿਓ, ਠੀਕ ਆ ਜੀ। ਤੇ thank you so much ਜਿਹੜਾ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਤੁਸੀਂ ਨਾ ਸਾਡੇ ਚੈਨਲ ਨੂੰ, ਤੇ ਇਦਾਂ ਹੀ ਆਪਣਾ ਪਿਆਰ ਦਿੰਦੇ ਰਹੋ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜੇ ਨਵੇਂ ਦੇਖਦੇ ਆ ਜਰੂਰ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਆ ਜੀ। ਤੁਸੀਂ ਦੇਖ ਲੈਂਦੇ ਆ ਵੀਡੀਓ ਪਰ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਲਾਈਕ ਵੀ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ ਤੇ ਵਧੀਆ ਕਮੈਂਟ ਵੀ ਕਰ ਦਿਆ ਕਰੋ, ਠੀਕ ਆ ਜੀ। ਤੇ ਚਲੋ ਹੁਣ ਮਿਲਦੇ ਆ ਨੈਕਸਟ ਬਲੌਗ 'ਚ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ।